ay哽 So after example, Araylaughs 20 <laughs> accurate <laughs> ਬੀ ਬਲਰ ਹੋ ਜਰੀ ਗਿਆ ਚੱਲ ਨਹੀਂ ਥੋੜਾ ਇਹ ਚੱਲ ਨਹੀਂ ਬਲਰ ਹੀ ਥੋੜਾ ਢੱਕ ਦੋ ਹਾਂ ਢੱਕ ਦੋ ਢੱਕਣਾ ਉਹ ਲੈਓ ਅੱਛਾ ਹਾਂ ਜਿੱਧਰ ਮਰਜੀ ਲੈ ਜਾਓ ਕੋਈ ਗੱਲ ਨਹੀਂ ਇੱਧਰ ਲੈ ਜਾਓ ਇੱਧਰ ਲੈ ਜਾਓ ਇੱਕ ਰਵਾਰਕਰੋੜ ਤੇ ਗੋਲੀ ਚਲੀ ਉਹਦੀ ਅੱਜ ਸਕੂਲ ਚ ਬੱਚੇ ਪੜ੍ਹਦੇ ਨੇ 11ਵੀਂ ਬਾਰੀ ਕਲਾਸ ਚ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਇੱਕ ਮੁੰਡਾ ਫੇਰਪਿੰਡ ਦਾ ਇੱਕ ਨਜਾਮਦੀ ਨਾਲ ਪੜ੍ਹਦਾ ਸੀ ਕਾਰਨ ਪਤਾ ਲੱਗਾ ਕੀ ਕਾਰਨ ਬੱਚਿਆਂ ਦਾ ਕਾਰਨ ਕੀ ਆ ਜੀ 11ਵੀਂ ਕਲਾਸ ਪੜ੍ਹਦਾ ਦਾ ਮਤਲਬ ਵੀ ਕੋਈ ਨਹੀਂ ਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ ਇਹ ਕਿਤੇ ਮੁੜ ਕੇ ਉਥੋਂ ਝਗੜੇ ਤੋਂ ਬਾਅਦ ਕਿਤੇ ਰਾਜੀ ਨਾਵੇਂ ਵਾਸਤੇ ਸਾਡੇ ਨਿਹਾਰਕਰੋੜ ਰੋਡ ਤੇ ਖੜੇ ਸੀਗੇ ਜੋ ਲੋਹਾਰ ਕਾ ਰੋਡ ਤੇ ਰਾਈ ਨਵਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ ਜਿਹਨੂੰ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ ਨਜਾਮ ਦੀ ਬੰਦਾ ਸਰਪੰਚ ਉਹਨੇ ਗੋਲੀ ਮਾਰੀ ਐ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪੀ ਸਿੰਘ ਉਹਦੀ ਲੱਤ ਚ ਵੱਜੀ ਐ ਉਹਨੂੰ ਇੱਥੇ ਸਿਵਲ ਹਸਪਤਾਲ ਦਾ ਹਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲੇ ਨੇ ਉਹਨੂੰ ਰੈਫਰ ਕਰਤਾ ਗੁਰੂੰਦਾਨਪੁਰ ਦੇ ਹਸਪਤਾਲ ਤਾਂ ਕਿੰਨੇ ਰਾਉਂਡ ਫਾਇਰ ਹੋਏ ਜੀ ਵਿੱਚ ਉੱਥੇ 5 ਤੋਂ 6 ਰਾਉਂਡ ਦੱਸਣ ਦੇ ਮਤਾਬਕ ਇਹਨਾਂ ਦੇ 5 ਤੋਂ 6 ਰਾਉਂਡ ਫਾਇਰ ਹੋਏ ਸੀ ਜੀ ਪਸਤੂ ਸੀ ਕਿ ਉਹ ਆਪਣਾ ਅਸੰਸੀ ਅਸੰਸੀ ਨਹੀਂ ਉਹ ਤਫਤੀਸ਼ ਦਾ ਵਿਸ਼ਾ ਦੀ ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੀ ਕਿਹੜਾ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕਿ ਗੋਲੀਆਂ ਨਹੀਂ ਇਹਨਾਂ ਦੇ ਦੱਸਣ ਦੇ ਮਤਾਬਕ ਇਹਨਾਂ ਵੱਲੋਂ ਕੋਈ ਚਲਾਈ ਸੀ ਸਾਹਤ ਹੋਈ ਬਾਕੀ ਮੌਕੇ ਤੇ ਅਸੀਂ ਗਏ ਆ ਬਾਕੀ ਤਫਤੀਸ਼ ਜਾਰੀ ਹੈ ਜੀ ਕੋਈ ਸੀਸੀਟੀਵੀ ਵੀ ਆਈ ਸਮਾਂ ਸਰ ਨਹੀਂ ਅਜੇ ਸੀਸੀਟੀਵੀ ਕੋਈ ਸਮੁੰ ਨਹੀਂ ਕੁਝ ਘੁਗਾ ਰਹੇ ਕਹਿ ਰਹੇ ਸਰ ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਹੋਈ ਉਹ ਅਜੇ ਜੀ ਜ਼ੀਰੋ ਲਾ ਗਿਆ ਅਜੇ ਉਹਨੇ ਬਿਆਨ ਨਹੀਂ ਲਿਖਾਇਆ ਜੋ ਵੀ ਬਿਆਨ ਲਿਖਾਉਗਾ ਜਿਹਦੇ ਖਿਲਾਫ ਲਿਖਾਉਗਾ ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਹੋਵੇ ਕੋਈ ਲੀਡਰ ਦਾ ਮੁੰਡਾ ਵੀ ਹੈ ਨਹੀਂ ਜੀ ਕੋਈ ਲੀਡਰ ਦਾ ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ ਕੋਈ ਲੀਡਰ ਦਾ ਮੁੰਡਾ ਵਿੱਚ ਸਰ ਹੁਣ ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਜੀ ਅਜੇ ਜੀ ਬਿਆਨ ਲਿਖਾਉਗਾ ਬਿਆਨ ਦਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ ਠੀਕ ਹੈ ਸਰ